ਹੈਲੋ ਦੋਸਤੋ, ਮੇਰਾ ਨਾਮ ਸਰਬਜੀਤ ਸਿੰਘ ਔਰ ਮੈਂ ਇਸ ਵੇਲੇ ਗੁਰਦਾਸਪੁਰ ਪਠਾਨਕੋਟ ਬਾਈਪਾਸ ਦੇ ਉੱਤੇ ਖੜਾ, ਜਿੱਥੇ ਕਿ ਟਰਨਿੰਗ ਪੁਆਇੰਟ ਆ, ਜਿਹੜਾ ਕਿ ਗੁਰਦਾਸਪੁਰ ਵੱਲ ਨੂੰ ਅਸੀਂ ਜਿਹੜਾ ਰਸਤਾ ਬਾਈਪਾਸ ਤੋਂ ਕੱਟ ਹੁੰਦਾ, ਉਸ ਜਗ੍ਹਾ ਤੇ ਖੜਾ ਹੈ। ਤੇ ਇਹਨਾਂ ਜਗ੍ਹਾ ਤੇ ਬਹੁਤ ਸਾਰੇ ਐਕਸੀਡੈਂਟ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਆ, ਬਹੁਤ ਸਾਰੇ ਐਕਸੀਡੈਂਟ ਜਿਹੜੇ ਆ ਉਹ ਦੇਖਣ ਨੂੰ ਮਿਲਦੇ ਆ। ਕਾਰਨ ਕੀ ਹੁੰਦਾ ਕਿ ਅੱਜ ਮੈਂ ਤੁਹਾਨੂੰ ਇਹਦਾ ਕਾਰਨ ਤੇ ਐਕਸੀਡੈਂਟ ਦਾ ਕਾਰਨ ਦੱਸਾਂਗਾ ਤੇ ਉਹਦਾ ਨਿਵਾਰਨ ਦੱਸਾਂਗਾ ਕਿ ਕਿਸ ਤਰ੍ਹਾਂ ਅਸੀਂ ਟਰਨ ਕਰਨਾ, ਗੱਡੀ ਨੂੰ ਕਿੱਦਾਂ ਟਰਨ ਕਰਨਾ। ਜਿਹੜੀ ਸਿਚੁਏਸ਼ਨ, ਜਿਹੜੀ ਇੱਥੇ ਲਾਈਨ ਦਿੱਤੀ ਹੋਈ ਹੈ, ਵਾਈਟ ਲਾਈਨ ਦਿੱਤੀ ਹੋਈ ਹੈ, ਜਿਸ ਤੋਂ ਅਸੀਂ ਪਠਾਨਕੋਟ ਸਾਈਡ ਤੋਂ ਜਦੋਂ ਅਸੀਂ ਆਉਂਦੇ ਆ, ਜਦੋਂ ਪਠਾਨਕੋਟ ਸਾਈਡ ਤੋਂ ਆਉਂਦੇ ਆ ਤੇ ਇੱਕ ਟਰਨਿੰਗ ਪੁਆਇੰਟ ਦਿੱਤਾ ਹੋਇਆ। ਬਹੁਤ ਸਾਰੇ ਲੋਕ ਕੀ ਕਰਦੇ ਆ, ਇਹ ਟਰਨਿੰਗ ਪੁਆਇੰਟ ਦਾ ਮਤਲਬ ਇਹ ਹੈ ਕਿ ਜਿੱਦਾਂ ਹੀ ਅਸੀਂ ਗੱਡੀ ਇੱਧਰੋਂ ਪਠਾਨਕੋਟ ਸਾਈਡ ਤੋਂ ਆ ਰਹੀ ਹੈ, ਇਮੀਡੀਏਟਲੀ ਜਿਹੜਾ ਇਹ ਕੱਟ ਦਿੱਤਾ ਹੋਇਆ, ਇਹ ਕੱਟ ਜਿਹੜਾ ਦਿੱਤਾ ਹੋਇਆ, ਇਮੀਡੀਏਟਲੀ ਸਾਨੂੰ ਆਪਣੀ ਗੱਡੀ ਦੀ ਜਿਹੜੀ ਸਪੀਡ ਹੈ ਉਹ ਸਲੋ ਕਰਨੀ ਪਏਗੀ ਔਰ ਇਮੀਡੀਏਟਲੀ ਸਾਨੂੰ ਕੱਟ ਜਿਹੜਾ ਵਾ ਉਹ ਆਪਣੀ ਗੱਡੀ ਜਿਹੜੀ ਆ ਉਹ ਇਹ ਕੱਟ ਦੇ ਵਿੱਚ ਲੈ ਕੇ ਆਉਣੀ ਚਾਹੀਦੀ। ਉਹ ਟਰੈਕ ਸਾਨੂੰ ਬਿਲਕੁਲ ਖਾਲੀ ਕਰਨਾ ਪਏਗਾ, ਉਹ ਟਰੈਕ ਜਿਹੜਾ ਬਿਲਕੁਲ ਸਾਨੂੰ ਖਾਲੀ ਕਰਨਾ ਪਏਗਾ, ਕਿਉਂਕਿ ਉਹ ਹਾਈ ਸਪੀਡ ਗੱਡੀਆਂ ਜਿਹੜੀਆਂ ਉੱਥੋਂ ਸਿੱਧੀਆਂ ਨਿਕਲਣਗੀਆਂ। ਜਿਨ੍ਹਾਂ ਨੇ ਗੁਰਦਾਸਪੁਰ ਸਾਈਡ ਨੂੰ ਐਂਟਰ ਕਰਨਾ, ਉਹ ਇਮੀਡੀਏਟਲੀ ਇਹ ਟਰੈਕ ਦੇ ਵਿੱਚ ਆਪਣੀ ਗੱਡੀ ਲੈ ਕੇ ਆਉਣਗੇ ਤੇ ਉਹ ਟਰੈਕ ਨੂੰ ਬਿਲਕੁਲ ਇੱਕਦਮ ਖਾਲੀ ਕਰਨਾ ਪਏਗਾ। ਬਹੁਤ ਸਾਰੇ ਲੋਕ ਕੀ ਹੁੰਦੇ ਆ, ਐਕਸੀਡੈਂਟ ਦਾ ਕਾਰਨ ਕੀ ਹੁੰਦਾ ਕਿ ਬਹੁਤ ਸਾਰੇ ਲੋਕ ਜਿਹੜੇ ਨਾ ਉਹ ਸਿੱਧੇ ਸਿੱਧੇ ਚਲੇ ਜਾਂਦੇ ਆ, ਸਿੱਧੇ ਸਿੱਧੇ ਚਲੇ ਜਾਂਦੇ ਆ, ਬਿਲਕੁਲ ਕੱਟ ਦੇ ਲਾਗੋਂ ਜਾ ਕੇ ਜਿੱਧਰ ਜਿੱਧਰ ਨੂੰ ਗੁਰਦਾਸਪੁਰ ਨੂੰ ਟਰਨ ਕਰਦਾ, ਜਿਹੜਾ ਪੁਆਇੰਟ ਟਰਨ ਕਰਦਾ, ਬਿਲਕੁਲ ਉੱਥੇ ਜਾ ਕੇ ਅੰਦਰ ਨੂੰ ਟਰਨ ਕਰਦੇ ਆ, ਜਿਹੜਾ ਕਿ ਬਿਲਕੁਲ ਗਲਤ ਆ, ਜਿਹਦੇ ਕਰਕੇ ਵੱਡੇ ਜਿਹੜੇ ਐਕਸੀਡੈਂਟ ਹੋਣ ਦਾ ਕਾਰਨ, ਮਤਲਬ ਕਿ ਕਾਰਨ ਬਣ ਜਾਂਦਾ। ਇੱਕ ਛੋਟੀ ਜਿਹੀ ਗਲਤੀ ਜਿਹੜੀ ਹੈ, ਸਾਡੀ ਛੋਟੀ ਜਿਹੀ ਗਲਤੀ ਜਿਹੜੀ ਹੈ, ਉਹ ਸਾਨੂੰ ਮੌਤ ਦੇ ਮੂੰਹ ਤੋਂ ਲੈ ਕੇ ਚਲੀ ਜਾਂਦੀ ਹੈ। ਸੋ ਦੋਸਤੋ, ਇਸ ਤਰ੍ਹਾਂ ਕਰਕੇ ਤੁਸੀਂ ਅਗਰ ਡਰਾਈਵ ਕਰਦੇ ਹੋ ਤਾਂ ਕਦੀ ਵੀ ਜ਼ਿੰਦਗੀ ਵਿੱਚ ਤੁਹਾਡਾ ਕਦੀ ਵੀ ਕੋਈ ਇਸ ਤਰ੍ਹਾਂ ਦਾ ਹਾਦਸਾ ਜਿਹੜਾ ਉਹ ਤੁਹਾਡਾ ਨਹੀਂ ਹੋਏਗਾ। ਤੇ ਇਹ ਟਰਨਿੰਗ ਪੁਆਇੰਟ ਜਿਹੜਾ ਵਾ ਉਹ ਮੈਂ ਤੁਹਾਨੂੰ ਬਰੀਕਲੀ ਤੁਹਾਨੂੰ ਦੱਸ ਦਿੱਤਾ। ਬਹੁਤ ਬਰੀਕ ਪੁਆਇੰਟ ਹੈ ਜਿਹੜਾ ਜਿਹਦੇ ਤੇ ਲੋਕ ਜ਼ਿਆਦਾ ਕਰਕੇ ਅਸਰ ਨਹੀਂ ਕਰਦੇ ਆ। ਲੋਕ ਕੀ ਕਰਦੇ ਆ ਕਿ ਗੱਡੀ ਲੈ ਕੇ ਆਉਂਦੇ ਆ ਸਿੱਧੀ, ਜਿਹੜਾ ਕਿ ਪਠਾਨਕੋਟ ਸਾਈਡ ਤੋਂ ਆ ਰਿਹਾ, ਉਹਨੇ ਅਗਰ ਗੁਰਦਾਸਪੁਰ ਸਾਈਡ ਤੇ ਜਾਣਾ ਤੇ ਉਹਨੇ ਕੀ ਕਰਨਾ ਕਿ ਸਿੱਧਾ ਸਿੱਧਾ ਚਲਾ ਜਾਂਦਾ, ਇਸ ਟਰੈਕ ਤੇ ਚਲਾ ਜਾਂਦਾ। ਇਹ ਟਰੈਕ ਤੇ ਜਾ ਕੇ ਤੇ ਬਿਲਕੁਲ ਕੱਟ ਦੇ ਲਾਗੋਂ ਦੀ ਜਾ ਕੇ ਗੱਡੀ ਜਿਹੜੀ ਆ ਉਹ ਅੰਦਰ ਨੂੰ ਕਰ ਲੈਂਦਾ, ਜਿਹੜਾ ਕਿ ਬਿਲਕੁਲ ਗਲਤ ਤਰੀਕੇ ਦੇ ਨਾਲ ਐਂਟਰ ਹੁੰਦਾ। ਉਹ ਦੇਖੋ, ਇੱਕ ਛੋਟਾ ਹਾਥੀ ਜਿਹੜਾ ਹੁਣੇ ਹੁਣੇ ਟਰਨ ਕਰਕੇ ਗਿਆ ਵਾ ਉਹਨੇ। ਔਰ ਉਹ ਗੱਡੀ ਉਹ ਦਿਖਾਓ ਕੈਮਰਾਮੈਨ ਦਾ, ਉਹ ਦੇਖੋ ਜੀ, ਇੱਕ ਇਹ ਗੱਡੀ ਜਿਹੜੀ ਆ ਉਹ ਟਰਨ ਕੀਤੀ ਆ ਤੇ ਬਿਲਕੁਲ ਗਲਤ ਤਰੀਕੇ ਨਾਲ ਟਰਨ ਕੀਤੀ ਹੈ ਗੱਡੀ, ਜਿਹੜੀ ਕਿ ਇਦਾਂ ਨਹੀਂ ਹੋਣਾ ਚਾਹੀਦਾ। ਜਿਹੜਾ ਕੱਟ ਤੁਹਾਨੂੰ ਪਿੱਛੇ ਦੱਸਿਆ, ਬਿਲਕੁਲ ਜਿੱਦਾਂ ਹੀ ਅਸੀਂ ਉਸ ਜਗ੍ਹਾ ਤੇ ਪਹੁੰਚਦੇ ਆ, ਉੱਥੇ 100-200 ਮੀਟਰ ਪਹਿਲੇ ਸਾਨੂੰ ਇੱਕ ਸਾਈਨ ਬੋਰਡ ਨਜ਼ਰ ਆਉਂਦਾ, ਜਿਹਦੇ ਵਿੱਚ ਡਾਇਰੈਕਸ਼ਨ ਦਿੱਤੀ ਹੋਈ ਹੈ ਕਿ ਗੁਰਦਾਸਪੁਰ ਜਿਹੜਾ ਉਹ ਸੱਜੇ ਪਾਸੇ ਹੈ ਤੇ ਅੰਮ੍ਰਿਤਸਰ ਬਟਾਲਾ ਜਾਣ ਵਾਲੇ ਜਿਹੜੇ ਲੋਕ ਆ, ਉਹਨਾਂ ਦੀ ਡਾਇਰੈਕਸ਼ਨ ਦਿੱਤੀ ਹੋਈ ਕਿ ਸਿੱਧੇ ਜਾਣਾ ਤੇ ਗੁਰਦਾਸਪੁਰ ਵਾਲਿਆਂ ਨੇ ਇੱਥੇ ਜਿਹੜਾ ਉਹ ਮਤਲਬ ਕਿ ਰਾਈਟ ਸਾਈਡ ਤੇ ਜਾਣਾ ਵਾ। ਤੇ ਹੁਣੇ ਹੁਣੇ ਗੱਡੀ ਤੁਹਾਨੂੰ ਦੱਸੀ ਆ, ਬਿਲਕੁਲ ਜਿਹੜੀ ਆ ਉਹ ਗਲਤ ਤਰੀਕੇ ਨਾਲ ਕੀ ਕਹਿੰਦੇ ਟਰਨ ਹੋਈ ਹੈ। ਆ ਇੱਕ ਗੱਡੀ ਹੋਰ ਤੁਹਾਨੂੰ ਦਿਖਾ ਦਿੰਦਾ ਵੀ ਗਲਤ ਤਰੀਕੇ ਨਾਲ ਟਰਨ ਹੋਈ ਆ ਤੇ ਬਿਲਕੁਲ ਗਲਤ ਤਰੀਕੇ ਨਾਲ ਜਿਹੜੀਆਂ ਗੱਡੀਆਂ ਟਰਨ ਹੁੰਦੀਆਂ, ਉਹ ਐਕਸੀਡੈਂਟ ਦਾ ਕਾਰਨ ਬਣੀਆਂ, ਕਿਉਂਕਿ ਇਹ ਯੂ ਟਰਨ ਨਹੀਂ ਹੈਗਾ। ਬਹੁਤ ਸਾਰੇ ਲੋਕ ਇੱਥੇ ਯੂ ਟਰਨ ਵੀ ਕਰ ਜਾਂਦੇ ਆ, ਇੱਥੇ ਕੋਈ ਸਾਈਨ ਬੋਰਡ ਨਹੀਂ ਹੈਗਾ।
ਕਿ ਅਸੀਂ ਇੱਥੋਂ ਯੂ ਟਰਨ ਕਰੀਏ। ਬਹੁਤ ਸਾਰੀਆਂ ਗੱਡੀਆਂ ਇੱਥੋਂ ਯੂ ਟਰਨ ਵੀ ਕਰ ਜਾਂਦੀਆਂ ਨੇ। ਇਹ ਹੁਣੇ ਹੁਣੇ ਇੱਕ ਗੱਡੀ ਯੂ ਟਰਨ ਕਰਕੇ ਗਈ ਹੈ, ਜਿਹੜੀ ਕਿ ਬਿਲਕੁਲ ਗਲਤ ਤਰੀਕੇ ਨਾਲ ਯੂ ਟਰਨ ਕਰਕੇ ਗਈ ਹੈ। ਤੁਸੀਂ ਆਪਣੀ ਸਪੀਡ ਨੂੰ ਸਭ ਤੋਂ ਪਹਿਲੇ ਕੰਟਰੋਲ ਕਰਨਾ। ਪਿੱਛੋਂ ਤੁਸੀਂ ਜਿੰਨੀ ਸਪੀਡ 'ਚ ਆ ਰਹੇ ਹੋ ਤੇ ਆਪਣੀ ਜਿਹੜੀ ਸਪੀਡ ਹੈ ਉਹਨੂੰ ਕੰਟਰੋਲ ਕਰਨਾ। ਤੁਹਾਨੂੰ ਡਾਇਰੈਕਸ਼ਨ ਉੱਥੇ ਦਿੱਤੀ ਹੋਈ ਹੈ, ਪਿੱਛੇ ਤੁਹਾਨੂੰ ਬੋਰਡ ਨਜ਼ਰ ਆ ਜਾਏਗਾ। ਉੱਥੇ ਤੁਹਾਨੂੰ ਹਰ ਬਾਈਪਾਸ ਦੇ ਉੱਤੇ ਜਿਹੜੀ ਡਾਇਰੈਕਸ਼ਨ। ਦੇਖੋ ਹੁਣ ਇੱਕ ਗੱਡੀ, ਇਹ ਸਕੂਟਰੀ ਜਿਹੜੀ ਆ ਮੁੜਨ ਲੱਗੀ ਆ। ਇਹ ਸਕੂਟਰੀ ਦੇਖੋ, ਇਹ ਕਿੰਨੇ ਗਲਤ ਤਰੀਕੇ ਨਾਲ ਜਿਹੜੀ ਸਕੂਟਰੀ ਆ ਉਹ ਮੁੜੀ ਆ, ਜਿਹੜੀ ਕਿ ਬਿਲਕੁਲ 100% ਗਲਤ ਤਰੀਕੇ ਨਾਲ ਮੋੜੀ ਗਈ ਆ, ਜਦਕਿ ਇਹਨਾਂ ਦਾ ਕਾਰਨ ਜਿਹੜਾ ਵਾ ਉਹ ਐਕਸੀਡੈਂਟ ਦਾ ਕਾਰਨ ਜਿਹੜਾ ਉਹ ਬਣ ਜਾਂਦਾ, ਜਦਕਿ ਇਹਨਾਂ ਦਾ ਪੁਆਇੰਟ ਜਿਹੜਾ ਸੀਗਾ ਉਹ ਸਾਈਡ ਤੇ ਆ। ਇੱਕ ਇਹ ਮੋਟਰਸਾਈਕਲ ਜਿਹੜਾ ਆ ਰਿਹਾ, ਦੇਖੋ ਇਹ ਵੀ ਬਹੁਤ ਗਲਤ ਤਰੀਕੇ ਦੇ ਨਾਲ ਦੇਖੋ ਟਰਨ ਕੀਤਾ, ਇਹਨੂੰ ਵੀ ਕੀਤਾ। ਉਸ ਟਰੈਕ ਚੋਂ ਆਇਆ, 2 ਨੰਬਰ ਟਰੈਕ ਚੋਂ ਆਇਆ। ਇਹ ਗੱਡੀ ਵੀ ਬਿਲਕੁਲ ਬਿਲਕੁਲ ਦੇਖੋ, ਇਹ ਗੱਡੀ ਵੀ ਬਿਲਕੁਲ ਗਲਤ ਤਰੀਕੇ ਨਾਲ ਜਿਹੜੀ ਆ ਉਹ ਟਰਨ ਹੋਈ ਆ। ਤੇ ਗਲਤ ਤਰੀਕੇ ਨਾਲ ਜਿਹੜੀਆਂ ਗੱਡੀਆਂ ਟਰਨ ਹੁੰਦੀਆਂ, ਉਹ ਐਕਸੀਡੈਂਟ ਦਾ ਕਾਰਨ ਬਣਦੀਆਂ ਨੇ, ਕਿਉਂਕਿ ਅੱਗੋਂ ਸਪੀਡ 'ਚ ਗੱਡੀਆਂ ਜਿਹੜੀਆਂ ਆ ਰਹੀਆਂ ਨੇ, ਜਿਹੜੀਆਂ ਅੰਮ੍ਰਿਤਸਰ ਸਾਈਡ ਤੋਂ, ਬਟਾਲੇ ਸਾਈਡ ਤੋਂ ਗੱਡੀਆਂ ਜਿਹੜੀਆਂ ਆ ਰਹੀਆਂ ਨੇ, ਉਹ ਆ ਕੇ ਵਿੱਚ ਵੱਜਦੀਆਂ ਨੇ। ਇੱਕਦਮ ਪਿੱਛੋਂ ਜਿਹੜੀਆਂ ਸਪੀਡ 'ਚ ਗੱਡੀਆਂ ਆਉਣਗੀਆਂ, ਉਹ ਇੱਕਦਮ ਆ ਕੇ ਵਿੱਚ ਵੱਜਦੀਆਂ। ਦੇਖੋ, ਮੈਂ ਕਿੰਨੀਆਂ ਸਾਰੀਆਂ ਗੱਡੀਆਂ ਤੁਹਾਨੂੰ ਦਿਖਾ ਦਿੰਦਾ ਕਿ ਬਿਲਕੁਲ ਗਲਤ ਤਰੀਕੇ ਦੇ ਨਾਲ ਜਿਹੜੀਆਂ ਉਹ ਟਰਨ ਹੁੰਦੀਆਂ ਪਈਆਂ ਨੇ, ਜਦਕਿ ਟਰਨਿੰਗ ਪੁਆਇੰਟ ਸਾਡਾ ਬਿਲਕੁਲ ਪਿੱਛੇ ਆ। ਬਿਲਕੁਲ ਜਿੱਦਾਂ ਹੀ ਅਸੀਂ ਉਹ ਟਰਨ ਪੁਆਇੰਟ ਨੂੰ ਦੇਖਦੇ ਆ, ਉਹ ਲਾਈਨ ਨੂੰ ਅਸੀਂ ਦੇਖਦੇ ਆ, ਇਮੀਡੀਏਟਲੀ ਸਾਨੂੰ ਇਹ ਵਾਲਾ ਟਰੈਕ ਜਿਹੜਾ ਉਹ ਖਾਲੀ ਕਰਨਾ ਪਏਗਾ, ਕਿਉਂਕਿ ਪਿੱਛੋਂ ਜਿਹੜੀ ਗੱਡੀ ਸਿੱਧੀ ਜਾਣੀ ਆ ਉਹਨੂੰ ਪਤਾ ਨਹੀਂ ਲੱਗਣਾ ਵੀ ਆਪਾਂ ਕੀ ਕਰ ਰਹੇ ਆ, ਕੀ ਨਹੀਂ ਕਰ ਰਹੇ। ਤੇ ਇਸ ਕਰਕੇ ਸਿੱਧੇ ਸਿੱਧੇ ਹੀ ਉਹ ਗੱਡੀ ਜਿਹੜੀ ਉਹ ਸਿੱਧੀ ਨਿਕਲ ਜਾਏਗੀ। ਤੇ ਜੇਕਰ ਤੁਸੀਂ ਇੱਥੋਂ ਸੈਂਟਰ ਦੇ ਵਿੱਚੋਂ ਆ ਕੇ ਗੱਡੀ ਨੂੰ ਕੱਟ ਕਰੋਗੇ ਤੇ ਜਿਹੜੀ ਸਪੀਡ ਤੇ ਪਿੱਛੋਂ ਗੱਡੀ ਆਂਦੀ ਹੈ ਉਹ ਆ ਕੇ ਤੁਹਾਡੇ ਨਾਲ ਵੱਜੇਗੀ। ਬਹੁਤ ਵੱਡਾ ਹਾਦਸਾ ਜਿਹੜਾ ਤੁਹਾਡਾ ਹੋਏਗਾ। ਤੁਹਾਡੀ ਗੱਡੀ ਉਛਲ ਕੇ ਦੂਸਰੇ ਟਰੈਕ ਦੇ ਵਿੱਚ ਚਲੀ ਜਾਏਗੀ। ਦੂਸਰੇ ਟਰੈਕ ਦੇ ਜਿਹੜੀਆਂ ਇਸ ਸਾਈਡ ਤੋਂ ਜਿਹੜੀਆਂ ਗੱਡੀਆਂ ਸਪੀਡ ਨਾਲ ਆ ਰਹੀਆਂ ਨੇ, ਉਹ ਗੱਡੀਆਂ ਜਿਹੜੀਆਂ ਨੇ ਤੁਹਾਡੇ ਉੱਤੇ ਆ ਕੇ ਚੜ੍ਹਨਗੀਆਂ ਤੇ ਬਹੁਤ ਵੱਡਾ ਜਿਹੜਾ ਹਾਦਸਾ ਤੁਹਾਡਾ ਉਹ ਹੋ ਸਕਦਾ ਜੀ।